ਹਾਂਜੀ ਬੇਟਾ, ਕਿਆ ਨਾਮ ਹੈ ਤੁਹਾਡਾ ਜੀ?
ਇਸ਼ਿਤਾ ਸ਼ਰਮਾ।
ਕਿੱਥੇ ਦੇ ਰਹਿਣ ਵਾਲੇ ਹੋ?
ਸੰਗਰੂਰ।
ਇਸ਼ਿਤਾ, ਕਿਹੜੀ ਗੇਮ ਕਰਦੇ ਹੋ ਤੇ ਹੁਣ ਕਿੱਥੇ ਖੇਲ ਕੇ ਆਏ ਹੋ ਤੇ ਕਿਹੜਾ ਮੈਡਲ ਤੁਹਾਨੂੰ ਮਿਲਿਆ ਉਹ ਗੇਮਸ ਦੇ ਵਿੱਚ?
ਮੈਂ ਬੈਡਮਿੰਟਨ ਖੇਡਦੀ ਹਾਂ ਅਤੇ ਹੁਣੀ ਅਸੀਂ ਮੱਧ ਪ੍ਰਦੇਸ਼ ਨਰਮਦਾਪੁਰਮ 'ਚ ਨੈਸ਼ਨਲ ਸੀ ਸਕੂਲ ਗੇਮਸ ਅਤੇ ਉਸ 'ਚ ਮੇਰਾ ਇੰਡੀਵਿਜੂਅਲ 'ਚ ਸਿਲਵਰ ਮੈਡਲ ਅਤੇ ਟੀਮ ਗੇਮਸ 'ਚ ਬਰੋਂਜ਼ ਮੈਡਲ ਆਇਆ।
ਇੰਡੀਵਿਜੂਅਲ ਦੀ ਗੱਲ ਕਰੀਏ ਤਾਂ ਤੁਸੀਂ ਦੱਸ ਰਹੇ ਹੋ ਕਿ 68 ਸਾਲ ਦੇ ਵਿੱਚ ਹੁਣ ਤੱਕ ਕੋਈ ਵੀ ਕੁੜੀ ਨੂੰ ਇਹ ਮੈਡਲ ਨਹੀਂ ਮਿਲਿਆ, ਉਹ ਡਿਟੇਲ ਦਿਓ ਥੋੜ੍ਹੀ ਜਿਹੀ।
ਹਾਂਜੀ, ਇਹ 68 ਨੈਸ਼ਨਲ ਗੇਮਸ ਸੀ ਅਤੇ ਪਹਿਲੀ ਵਾਰ ਕਿਸੇ ਸਿੰਗਲ ਇੰਡੀਵਿਜੂਅਲ ਇਵੈਂਟ 'ਚ ਗਰਲਸ ਦਾ ਮੈਡਲ ਆਇਆ।
ਕਿਸ ਤਰੀਕੇ ਨਾਲ ਦੇਖਦੇ ਹੋ, ਕਿੱਦਾਂ ਦੀਆਂ ਗੇਮਸ ਹੋਈਆਂ ਤੇ ਕਿੰਨਾ ਕੁ ਤੁਹਾਨੂੰ ਫੀਲ ਹੋ ਰਿਹਾ, ਕਿਉਂਕਿ ਤੁਸੀਂ 68 ਸਾਲ ਦੇ ਵਿੱਚ ਪਹਿਲੀ ਵਾਰ ਰਿਕਾਰਡ ਤੋੜਿਆ ਹੈ?
ਮੇਰਾ ਕਾਫੀ ਸਟੇਟਸ ਨਾਲ ਮੈਚ ਸੀ। ਇੱਕ ਦਿਨ 'ਚ ਸਾਡੇ ਉੱਥੇ 6 ਮੈਚ ਵੀ ਕਰਵਾਏ ਗਏ, ਜਿਸ 'ਚ ਮਹਾਰਾਸ਼ਟਰਾ, ਤਮਿਲਨਾਡੂ, ਤੇਲੰਗਾਨਾ ਅਤੇ ਹਰਿਆਣਾ ਨਾਲ ਮੇਰਾ ਮੈਚ ਹੋਇਆ ਸੀ ਅਤੇ ਸਾਰੀ ਵਧੀਆ ਖੇਡਣ ਵਾਲੀ ਕੁੜੀਆਂ ਸੀ ਉਹ ਅਤੇ ਬਹੁਤ ਵਧੀਆ ਰਿਹਾ।
ਜਿਹੜਾ ਫਾਈਨਲ ਆ, ਫਾਈਨਲ ਬਾਰੇ ਕੀ ਕਹਿਣਾ ਚਾਹੋਗੇ? ਫਾਈਨਲ ਕਿਸ ਤਰੀਕੇ ਦਾ ਹੋਇਆ?
ਫਾਈਨਲ ਮੇਰਾ ਤਮਿਲਨਾਡੂ ਦੀ ਕੁੜੀ ਨਾਲ ਸੀ। ਸਾਡਾ ਮਤਲਬ ਕਾਫੀ ਟੱਕਰ ਦਾ ਮੈਚ ਚੱਲ ਰਿਹਾ ਸੀ, ਪਰ ਐਂਡ 'ਚ 2 ਪੁਆਇੰਟ ਉਹ ਲੈ ਗਈ ਤਾਂ ਉਹਦੇ ਲਈ ਜਿੱਤ।
ਕਿੰਨੇ ਸਾਲ ਦੀ ਉਮਰ 'ਚ ਤੁਸੀਂ ਜਿਹੜੀ ਗੇਮ ਹੈ ਸਟਾਰਟ ਕੀਤੀ ਸੀ ਬੈਡਮਿੰਟਨ?
ਮੈਂ 6 ਸਾਲ ਦੀ ਉਮਰ 'ਚ ਖੇਡਣਾ ਸ਼ੁਰੂ ਕਰ ਦਿੱਤਾ ਸੀ ਅਤੇ ਹੁਣ ਤੱਕ ਖੇਡ।
ਕਿਸ ਤਰੀਕੇ ਦਾ ਸਫ਼ਰ ਰਿਹਾ ਜਦੋਂ ਸ਼ੁਰੂਆਤ ਕੀਤੀ, ਉਹ ਤੋਂ ਲੈ ਕੇ ਹੁਣ ਤੱਕ ਕਿਵੇਂ ਦਾ ਸਫ਼ਰ ਰਿਹਾ?
ਥੋੜ੍ਹਾ ਮੁਸ਼ਕਿਲ ਸੀ ਬਹੁਤ, ਹਾਰਡ ਵਰਕ ਜ਼ਰੂਰੀ ਸੀ ਅਤੇ ਫਲ ਤਾਂ ਮਿਲਦਾ ਹੀ ਹੈ ਹਾਰਡ ਵਰਕ ਦਾ ਤਾਂ।
ਫੈਮਿਲੀ ਸਪੋਰਟ ਕਿਵੇਂ ਰਹੀ ਤੁਹਾਨੂੰ?
ਪਾਪਾ ਮੰਮਾ ਦੋਨੋਂ ਬਹੁਤ ਸਪੋਰਟਿਵ ਹੈ। ਪਾਪਾ ਹਮੇਸ਼ਾ ਨਾਲ ਜਾਂਦੇ ਹੈ ਕਿਤੇ ਵੀ ਗੇਮਸ ਹੋਣ ਅਤੇ ਮੰਮੀ ਵੀ ਬਹੁਤ ਸਪੋਰਟ ਕਰਦੇ, ਉਹ ਵੀ ਨਾਲ ਜਾਂਦੇ ਰਹੇ ਹਮੇਸ਼ਾ।
ਕਿੰਨਾ ਕੁ ਟਾਈਮ ਦਿੰਦੇ ਹੋ ਗੇਮ ਨੂੰ ਜਾਂ ਤੁਹਾਡੀ ਪ੍ਰੈਕਟਿਸ ਕਿਸ ਲੈਵਲ ਦੀ ਰਹੀ ਹੈ? ਕਿੰਨੇ ਵਜੇ ਉੱਠਣਾ, ਤੁਹਾਡਾ ਡੇ ਸ਼ਡਿਊਲ ਕੀ ਹੈ?
ਸਵੇਰੇ 4:30 ਵਜੇ ਅਸੀਂ ਰੋਜ਼ ਉੱਠਦੇ ਸੀ ਅਤੇ ਰੋਜ਼ 8 ਘੰਟੇ ਦੀ ਪ੍ਰੈਕਟਿਸ ਸਾਡੀ ਹੁੰਦੀ ਸੀ ਤਿੰਨ ਸੈਸ਼ਨ ਦੇ ਵਿੱਚ।
ਠੀਕ ਹੈ, ਤੇ ਹੁਣ ਨਾਲ ਸਕੂਲਿੰਗ ਕਿਵੇਂ ਚੱਲ ਰਹੀ ਹੈ ਫਿਰ?
ਸਕੂਲਿੰਗ ਮੈਂ 12th class 'ਚ ਪੜ੍ਹ ਰਹੀ ਹਾਂ, ਆਰਟਸ ਲਿੱਤੀ ਹੈ ਮੈਂਨੇ ਅਤੇ ਇਸ ਸਾਲ ਬੋਰਡਸ ਹੈ ਤਾਂ ਉਹਦੀ ਤਿਆਰੀ ਚੱਲ ਰਹੀ ਹੈ ਬਸ।
ਤਾਂ ਗੋਲ ਕੀ ਹੈ ਤੁਹਾਡਾ, ਫਿਊਚਰ ਪਲਾਨ ਕੀ ਰੱਖੀ ਹੋਈ ਹੈ?
ਫਿਊਚਰ ਦੀ ਗੇਮ 'ਚ ਜਿੰਨਾ ਅੱਗੇ ਜਾ ਸਕੀਏ ਮਿਹਨਤ ਕਰਕੇ ਉਨਾ ਦੇਖਦੇ ਹਾਂ ਅਤੇ ਨਾਲ ਪੜ੍ਹਾਈ ਵੀ ਨਾਲ ਨਾਲ ਲੈ ਕੇ ਚੱਲ ਰਹੇ ਹਾਂ।
ਠੀਕ ਹੈ। ਮੈਮ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਾਰਿਕਾ ਸ਼ਰਮਾ ਹੈ ਜੀ।
ਥੋੜਾ ਲਾਊਡ ਜੀ, ਕੀ ਨਾਮ ਹੈ ਜੀ?
ਅੱਛਾ, ਮੇਰਾ ਨਾਮ ਸਾਰਿਕਾ ਸ਼ਰਮਾ ਹੈ ਜੀ।
ਕਿਵੇਂ ਦੇਖਦੇ ਹੋ, ਤੁਹਾਡੀ ਬੇਟੀ ਨੇ ਸਿਲਵਰ ਜਿਹੜਾ ਮੈਡਲ ਹੈਗਾ ਲਿਆ, ਪਹਿਲੀ ਵਾਰ ਹੋਇਆ ਕਿ 68 ਸਾਲ 'ਚ ਕਿਸੇ ਕੁੜੀ ਇਸ ਮੁਕਾਮ ਤੱਕ ਪਹੁੰਚੀ ਹੈ, ਤੁਹਾਨੂੰ ਕਿੰਨੀ ਖੁਸ਼ੀ ਹੋਈ ਹੈ ਜੀ?
ਮੈਨੂੰ ਬਹੁਤ ਖੁਸ਼ੀ ਹੈ ਜੀ। ਐਜ਼ ਏ ਮਦਰ ਉਹਦਾ ਬੱਚਾ ਇੰਨੀ ਅੱਗੇ ਪਹੁੰਚੇ ਤਾਂ ਬਹੁਤ ਖੁਸ਼ੀ ਹੈ। ਇਹਦੇ ਪਿੱਛੇ ਮੇਰੇ ਬੱਚੇ ਦੀ ਬਹੁਤ ਹਾਰਡ ਵਰਕ ਹੈਗਾ, ਜਿਹੜਾ ਅਸੀਂ ਦੇਖਿਆ ਹੈ। ਬੱਚੇ ਨੇ ਸਵੇਰੇ 4 ਵਜੇ ਉੱਠਣਾ ਅਤੇ ਜਦੋਂ ਐਜ਼ ਏ ਮਦਰ ਮੈਂ ਕਹਿੰਦੀ ਸੀ ਕਿ ਬੱਚੇ ਥੋੜ੍ਹੀ ਪੜ੍ਹਾਈ ਕਰ ਲੈ, ਤਾਂ ਉਹਦਾ ਇੱਕ ਹੀ ਜਵਾਬ ਹੁੰਦਾ ਸੀ, "ਮੰਮਾ, ਰਜਾਈ ਦੇ ਵਿੱਚ ਬੈਠ ਕੇ ਪੜ੍ਹਨਾ ਬਹੁਤ ਆਸਾਨ ਹੈ ਅਤੇ 4 ਵਜੇ ਉੱਠ ਕੇ ਬਾਹਰ ਗਰਾਊਂਡ ਦੇ ਵਿੱਚ ਜਾਣਾ ਬਹੁਤ ਔਖਾ ਹੈ ਮੰਮਾ।"
ਤੇ ਅੱਜ ਉਹਦੀ ਮਿਹਨਤ ਫਲ ਲੈ ਕੇ ਆਈ ਹੈ ਜੀ। ਬਹੁਤ ਬਹੁਤ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਜੀ।
ਤਾਂ ਸਰਦੀਆਂ ਦੇ ਵਿੱਚ ਤਾਂ 4 ਵਜੇ ਦਿਖਦਾ ਵੀ ਨਹੀਂ ਹੁੰਦਾ ਜੇ ਇੰਨੀ ਧੁੰਦ ਹੁੰਦੀ ਹੈ, ਇੰਨਾ ਮੌਸਮ ਠੰਡਾ ਹੁੰਦਾ, ਤਾਂ ਉਦੋਂ ਵੀ ਇਹੀ ਟਾਈਮਿੰਗ ਰਹੀ ਹੈ?
ਹਾਂਜੀ, ਉਦੋਂ ਥੋੜ੍ਹਾ ਅੱਧਾ ਘੰਟਾ ਜਾਂ ਘੰਟਾ ਲੇਟ ਹੋ ਜਾਂਦੇ ਆ ਜੀ ਸਰਦੀ ਦੇ ਵਿੱਚ, ਬਟ ਉਦੋਂ ਵੀ ਹਨੇਰਾ ਹੀ ਹੁੰਦਾ। ਕਦੇ ਇਹਦੇ ਪਾਪਾ ਜਾਂਦੇ ਸੀਗੇ ਨਾਲ, ਕਦੇ ਮੈਂ ਜਾਂਦੀ ਸੀ ਨਾਲ। ਅਤੇ ਇਸ ਕਰਕੇ ਵੀ ਬੱਚੇ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਪੇਰੈਂਟਸ ਨੂੰ ਮੋਟੀਵੇਟ ਕਰਨਾ ਚਾਹੀਦਾ ਬੱਚੇ ਨੂੰ ਬਹੁਤ ਜ਼ਿਆਦਾ, ਅਗਰ ਬੱਚਾ ਅੱਗੇ ਜਾਣਾ ਚਾਹੁੰਦਾ।
ਤਾਂ ਹੁਣ ਕਿੰਨਾ ਕੁ ਹੌਸਲਾ ਮਿਲਦਾ ਜਦੋਂ ਇਸ ਮੁਕਾਮ 'ਤੇ ਆ ਕੇ ਕੋਈ ਵਧੀਆ ਮੈਡਲ ਜਾਂ ਵਧੀਆ ਜਿੱਤ ਮਿਲਦੀ ਹੈ?
ਨਹੀਂ, ਬਹੁਤ ਜ਼ਿਆਦਾ ਹੌਸਲਾ ਮਿਲਦਾ ਜੀ ਆਪਣੇ ਬੱਚੇ ਦੀ ਖੁਸ਼ੀ ਦੇਖ ਕੇ। ਜਿਹੜੀ ਪੂਰੇ ਪਰਿਵਾਰ ਹੈਗਾ ਉਹਨੂੰ ਸਾਰੇ ਦੇ ਸਾਰੇ ਮਾਣ ਵਾਲੀ ਗੱਲ ਹੈਗੀ ਹੈ ਬਹੁਤ ਜ਼ਿਆਦਾ।
ਤਾਂ ਅੱਗੇ ਕੀ ਫਿਊਚਰ ਸੋਚਿਆ? ਜਿਵੇਂ ਕੁੜੀਆਂ ਨੂੰ ਆਪਾਂ ਹਰ ਕੋਈ ਸੋਚਦਾ ਕਿ ਹਾਂਜੀ ਪੜ੍ਹਾਓ ਅਤੇ ਉਸ ਤੋਂ ਬਾਅਦ ਵਿਆਹ ਕਰ ਦਿਉ, ਸ਼ਾਦੀ ਕਰ ਦਿਉ, ਤਾਂ ਤੁਸੀਂ ਇਸ ਮਤਲਬ ਇਸ ਲੈਵਲ ਤੱਕ ਜਿਹੜਾ ਹੈਗਾ ਸਪੋਰਟ ਕਰ ਰਹੇ ਹੋ ਬੱਚੇ ਨੂੰ।
ਹਾਂਜੀ ਹਾਂਜੀ। ਨਹੀਂ, ਦੇਖੋ, ਮੈਰਿਜ ਦਾ ਤਾਂ ਹਾਲੇ ਅਸੀਂ ਨਹੀਂ ਉਹ ਕਰ ਰਹੇ। ਅਸੀਂ ਕਹਿੰਦੇ ਵੀ ਪੜ੍ਹਾਈ 'ਚ ਵੀ ਅੱਗੇ ਜਾਏ ਅਤੇ ਕਿਸੇ ਅੱਛੀ ਪੋਸਟ 'ਤੇ ਆਪਣੇ ਹੋਏ, ਕਾਮਯਾਬ ਹੋਏ।